ਭਾਰਤੀ ਜਨਤਾ ਪਾਰਟੀ ਬੁਸ਼ਿੰਡਾ ਦੇ ਪ੍ਰਧਾਨ ਸਾਬਕਾ ਵਿਧਾਇਕ ਰੂਪਚੰਦ ਸਿੰਗਲਾ ਜੀ ਔਰ ਉਪਸਥਿਤ ਪੱਤਰਕਾਰ ਬੰਦੂ ਮੈਂ ਤੁਹਾਨੂੰ ਨਮਸਕਾਰ ਕਰਨਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਬਠਿੰਡਾ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਏ। ਜਾਂ ਬੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਹੈ ਕਿਉਂਕਿ ਅੱਜ ਜੋ 4 ਸਾਲ ਕਾਲਾ ਅਧਿਆਏ ਇਤਿਹਾਸ ਦਾ ਲਿਖਿਆ ਪੰਜਾਬ ਦਾ ਜਦ ਦਾ ਪੰਜਾਬ ਦੇ ਲੋਕਾਂ ਤੇ ਗਲਤੀ ਹੋ ਗਈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਇਹਨਾਂ ਦੇ ਗੁੰਮਰਾਹਪੂਰਨ ਪ੍ਰਚਾਰ ਦੇ ਵਿੱਚ ਆ ਕੇ ਤੇ ਅੱਜ ਅਸੀਂ ਇਹਨਾਂ ਦੀ ਸਰਕਾਰ ਬਣਾ ਬੈਠੇ ਆ ਗਲਤੀ ਕਰ ਬੈਠੇ ਆ ਜਿੱਦਾਂ ਸਾਨੂੰ ਹਰ ਦਿਨ ਹਰ ਪਲ ਨੁਕਸਾਨ ਹੋ ਰਿਹਾ ਤੇ ਪੰਜਾਬ ਦੀ ਹਾਲਤ ਦੇਖੀਏ ਜੇ ਜਿੱਥੇ ਪੰਜਾਬ ਜਦ ਕਿਸਾਨ ਜਿਹੜਾ ਉਹ ਹੜਾ ਹੀ ਬਹਿ ਗਿਆ ਉਥੇ ਹੀ ਜਿਹੜਾ ਪੰਜਾਬ ਦਾ ਯੂਥ ਹੈ ਉਹ ਨਸ਼ੇ 'ਚ ਬਹਿ ਗਿਆ ਔਰ ਉਥੇ ਹੀ ਪੰਜਾਬ ਜਿਹੜਾ ਉਹ ਭ੍ਰਸ਼ਟਾਚਾਰ ਜਿਹੇ ਆਮ ਆਦਮੀ ਪਾਰਟੀ ਵਾਲਿਆਂ ਦੇ ਬਹਿ ਗਿਆ 4 ਲੱਖ ਕਰੋੜ ਦਾ ਕਰਜ਼ਾਈ ਕਰਦਾ ਪੰਜਾਬ ਹਰ ਇੱਕ ਬੱਚਾ ਜਿਹੜਾ ਪੈਦਾ ਹੁੰਦਾ ਹੈ ਵੇ ਮੰਨ ਕੇ ਚੱਲੋ ਆਮ ਆਦਮੀ ਪਾਰਟੀ ਦੇ ਕਰਕੇ ਸਵਾ ਲੱਖ ਰੁਪਏ ਦਾ ਕਰਜ਼ਾਈਓ ਪੈਦਾ ਹੋ ਨਹੀਂ ਹੋ ਜਾਦਾ ਸਾਡੀ ਜਿਹੜੀ ਸਵਾ 3 ਕਰੋੜ ਦੀ ਆਬਾਦੀ ਹੈ ਨਹੀਂ ਇਹ ਬੜਾ ਮਰਤੋਪੁਰ ਕਥ ਹੈ ਇਹਨਾਂ ਦੇ ਇਹ ਭ੍ਰਸ਼ਟਾਚਾਰ ਕਰਕੇ ਜੋ ਇਹਨਾਂ ਨੇ ਕਰਜ਼ਾ ਲਿ싸ਇਆ 4 ਲੱਖ ਕਰੋੜ ਦਾ ਉਹਦੇ ਨਾਲ ਪੈਦਾ ਹੋ ਗਿਆ ਇਹ ਮੱਛਾ ਜਿਹੜਾ ਸਵਾ ਲੱਖ ਦਾ ਕਰਜ਼ਾਈ ਹੋ ਕੇ ਪੈਦਾ ਹੋ ਰਿਹਾ ਪੰਜਾਬ ਦਾ ਤੇ ਮੇਰਾ ਹਸਤਾ ਬਸਤਾ ਰੱਚਦਾ ਰੰਗਲਾ ਪੰਜਾਬ ਜਿਹੜਾ ਹੈ ਉਹਦੇ ਤੇ ਗ੍ਰੇਨ ਬਚ ਕੇ ਇਹ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਲੱਗੀ ਅੱਜ ਜਿਹੜਾ ਵਿਸ਼ਾ ਹੈ ਸਾਡਾ ਕਿ ਮਿਸ ਗਵਰਨੈਂਸ ਐਂਡ ਫੇਲਿਅਰ ਆਫ ਦਿਸ ਆਮ ਆਦਮੀ ਪਾਰਟੀ ਰਿਗਾਰਡਿੰਗ 올 ਦਿਸ ਲਾਸਸ ਡਿਊ ਟੂ ਫਲਡਸ ਜਿਹੜਾ ਇਹ ਬਾ ਬਾੜ ਆਈ ਔਰ ਪੰਜਾਬ ਦੀ 4 ਲੱਖ ਏਕੜ ਜਿਹੜੀ ਜ਼ਮੀਨ ਹੈ ਉਹ ਬਾੜ ਦੇ ਨੁਕਸਾਨੇ ਜਾਵੇ ਉਹਦਾ ਕੇਵਲ ਆ ਕੇਵਲ ਕੋ ਜ਼ਿੰਮੇਵਾਰ ਹੈ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਉਹਨਾਂ ਦੀ ਸਰਕਾਰ ਦੀ ਅਣਗਹਿਲੀ ਉਹਨਾਂ ਦੀ ਸਰਕਾਰ ਦੀ ਨਾਕਾਮੀ ਉਹਨਾਂ ਦੀ ਸਰਕਾਰ ਦੀ ਮਰਜ਼ੀ ਹੈ ਜਿਹਦੇ ਕਰਕੇ ਹਰ ਕਿਸਾਨ ਸੜਕਾਂ ਦੇ ਆ ਗਿਆ ਜਿੱਥੇ ਕਿਸਾਨਾਂ ਦੀ ਜ਼ਮੀਨ ਅੱਜ ਆਹ ਨਾਲੀ ਫਸਲਾਂ ਦੇ ਲਈ ਬਰਬਾਦ ਹੋਈ ਬੈਠੀ ਹੈ ਉੱਥੇ ਹੀ ਕਿਸਾਨਾਂ ਦੇ ਮਕਾਨ ਜਿਹੜੇ ਨੇ ਉਹ ਟਹਿ ਗਏ ਨੇ ਸੜਕਾਂ ਟੁੱਟ ਗਈਆਂ ਨੇ ਉਹਦਾ ਜ਼ਿੰਮੇਵਾਰ ਕੌਣ ਹੈ ਉਹਦਾ ਜ਼ਿੰਮੇਵਾਰ ਕੇਵਲ ਇਹ ਕਿਹਾ ਭਗਵਤ ਮਾਨ ਜੀ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਰ ਕੇਂਦਰ ਜਿਹੜਾ ਉਹਨਾਂ ਨੇ ਆਪਣਾ ਪੂਰੀ ਤਰ੍ਹਾਂ ਨਾਲ ਯੂਨੀ ਪੂਰੀ ਕੀਤੀ। ਫੜਾ ਤੋਂ ਪਹਿਲੇ ਹੀ 292 ਕਰੋੜ ਰੁਪਇਆ ਬਾੜ ਤੋਂ ਹੜਾ ਤੋਂ ਬਚਾਅ ਦੇ ਲਈ ਪੰਜਾਬ ਸਰਕਾਰ ਵੇਜਦਾ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ। ਔਰ 12500 ਕਰੋੜ ਰੁਪਇਆ ਜਿਹੜਾ ਕਿ ਐਸਡੀਆਰਐਫ ਦਾ ਸੀ ਡਿਜ਼ਾਸਟਰ ਮੈਨੇਜਮੈਂਟ ਦਾ ਕਿ ਕੋਈ ਆਫਤ ਆਦੀ ਆ ਉਹਦੇ ਪ੍ਰਬੰਧਨ ਦੇ ਲਈ ਜੀ ਉਹ ਪੰਜਾਬ ਸਰਕਾਰ ਕੋਲ ਪਿਆ ਜਿਹੜੇ ਪਹਿਲੇ ਤੇ ਮੁਕਰ ਗਏ ਭਗਵਾਨ ਜੀ ਪਰ ਜਿਹੜੀ ਕੈਗ ਹੈ ਜਿਹੜੀ ਹਿਸਾਬ ਰੱਖਦੀ ਹੈ ਦੇਖ ਦੀ ਉਹਦੀ ਰਿਪੋਰਟ ਜਦੋਂ ਅਸੀਂ ਪੇਸ਼ ਕੀਤੀ ਭਾਰਤੀ ਜਨਤਾ ਪਾਰਟੀ ਨੇ ਤੇ ਇਹਨਾਂ ਦਾ ਚਿਹਰਾ ਸਾਫ ਹੋ ਗਿਆ ਔਰ ਇਹਨਾਂ ਨੇ 12500 ਕਰੋੜ ਰੁਪਏ ਦਾ ਇਨਸਾਮ ਨਹੀਂ ਦੇ ਰੇ ਤੇ ਸਾਬ